ਗਿ. ਹਰਪ੍ਰੀਤ ਸਿੰਘ ਉਹਨਾਂ ਨੇ ਸਾਰਾ ਪਹਿਲਾਂ ਕਾਰਜਕਾਰਨੀ ਦੀ ਜਿਹੜੀ 31 ਮੈਂਬਰੀ ਕਾਰਜਕਾਰਨੀ ਦਾ ਐਲਾਨ ਹੋਇਆ ਸੀਗਾ, ਸੋ ਜਿਹਦੇ ਵਿੱਚੋਂ 21 ਮੈਂਬਰ ਚੁਣ ਕੇ ਆਏ ਆ, 10 ਮੈਂਬਰ ਆ ਜਿਹੜੇ ਨਾਮਜ਼ਦ ਕੀਤੇ ਗਏ ਹੈਗੇ। ਸੋ ਉਹਦੇ ਵਿੱਚੋਂ ਪੰਥਕ ਕੁਝ ਪੱਤਰਕਾਰ ਤੇ ਕੁਝ ਵਿਦਵਾਨ ਆ ਜਿਹੜੇ ਉਹ ਵੀ ਲਏ ਗਏ ਹੈਗੇ ਆ। ਹੁਣ ਜਿਹੜੀ ਕੁਝ ਮੀਤ ਪ੍ਰਧਾਨ ਆ, 6 ਜਾਂ 7 ਮੀਤ ਪ੍ਰਧਾਨ ਆ ਜਿਹੜੇ ਉਹ ਚੁਣੇ ਗਏ ਹੈਗੇ ਨੇ। ਸੋ ਸਾਰੀਆਂ ਧਿਰਾਂ ਨੂੰ ਜਿਹੜਾ ਹੈਗਾ ਗਿ. ਹਰਪ੍ਰੀਤ ਸਿੰਘ ਜੀ ਨੇ ਮੀਤ ਪ੍ਰਧਾਨ ਦੇ ਤੌਰ ਤੇ ਜਿਹੜੇ ਵੱਡੇ ਆਗੂ ਸੀ, ਜਿੱਦਾਂ ਮਨਪ੍ਰੀਤ ਸਿੰਘ ਇਆਲੀ ਹੁਣੀ ਆ, ਉਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਥਾਂ ਦਿੱਤੀ ਹੈਗੀ ਆ। ਕੁਝ ਪੱਤਰਕਾਰਾਂ ਦੀਆਂ ਮੈਂ ਟਿੱਪਣੀਆਂ ਦੇਖੀਆਂ ਤੇ ਸੁਣੀਆਂ ਨੇ, ਉਹਨਾਂ ਨੇ ਬਿਲਕੁਲ ਇਹ ਕਿਹਾ ਹੈਗਾ ਵੀ ਗਿ. ਹਰਪ੍ਰੀਤ ਸਿੰਘ ਜੀ ਨੇ ਸਾਰੀਆਂ ਧਿਰਾਂ ਨੂੰ ਨੁਮਾਇੰਦਗੀ ਦੇ ਕੇ ਬਹੁਤ ਹੀ ਬੈਲੈਂਸ, ਉਹ ਕਿਸੇ ਇੱਕ ਧੜੇ ਦੀ ਚੌਧਰ ਜਾਂ ਆਪਣੀ ਜਿਹੜੀ ਹੈਗੀ ਆ ਪਕੜ, ਪ੍ਰਕਾਸ਼ ਸਿੰਘ ਬਾਦਲ ਵਾਂਗ ਆਪਣੀ ਪਕੜ ਬਣਾਉਣ ਦਾ ਯਤਨ ਨਹੀਂ ਕਰਿਆ। ਹਾਲੇ ਆਪਾਂ ਉਹਨਾਂ ਦੀ ਇੰਨਾ ਅੰਨੀ ਹਮਾਇਤ ਨਾ ਕਰੀਏ। ਆ ਜਿਹੜੇ ਪਹਿਲੇ ਐਕਸ਼ਨ ਆ ਉਹਨਾਂ ਦੇ ਸਵਾਗਤਯੋਗ ਹੈਗੇ ਆ ਵੀ ਸਾਰਾ ਢਾਂਚਾ ਬਣਾਉਣਾ, ਸਾਰਿਆਂ ਨੂੰ ਵੈਲਿਡ ਬੈਲੈਂਸਡ ਸਿਸਟਮ 'ਚ ਲੈ ਕੇ ਆਉਣਾ, ਆਪਣੀ ਚੌਧਰ ਨਾ ਥੋਪਣੀ। ਠੀਕ ਹੈ, ਰਾਜਨੀਤਿਕ ਪਾਰਟੀਆਂ ਵਿੱਚ ਇੰਟਰ ਪਾਰਟੀ ਗਰੁੱਪ ਬਣ ਜਾਂਦੇ ਹੁੰਦੇ ਆ, ਉਹ ਹਰੇਕ ਪਾਰਟੀ 'ਚ ਹੀ ਹੁੰਦੇ ਹੈਗੇ ਆ, ਬੀਜੇਪੀ 'ਚ ਵੀ ਹੋਣਗੇ, ਕਾਂਗਰਸ ਵਿੱਚ ਵੀ ਹੋਣਗੇ, ਪਰ ਉਹ ਇੰਟਰ ਪਾਰਟੀ ਗਰੁੱਪ ਆ ਜਿਹੜੇ ਇੰਨੇ ਖਤਰਨਾਕ ਨਾ ਹੋਣ ਵੀ ਉਹ ਸਮੁੱਚੇ ਢਾਂਚੇ ਨੂੰ ਖਤਮ ਕਰਨ। ਸੋ ਗਿਆਨੀ ਜੀ ਨੇ ਪਹਿਲਾ ਯਤਨ ਸਕਸੈਸਫੁਲ ਕਰਿਆ ਵੀ ਸਾਰਿਆਂ ਨੂੰ ਨੁਮਾਇੰਦਗੀ ਦਿੱਤੀ ਹੈਗੀ ਹੈ।
ਨੇ ਗਿ. ਹਰਪ੍ਰੀਤ ਸਿੰਘ ਹੁਣਾਂ ਦਾ ਜਿਹੜਾ ਸੁਰਜੀਤ ਪੁਨਰ ਸੁਰਜੀਤ ਅਕਾਲੀ ਦਲ ਹੈਗਾ ਏ, ਉਹਨਾਂ ਦੇ ਵੱਲੋਂ ਜਿਹੜਾ ਆਪਣਾ ਜਿਹੜਾ ਹੈ ਧੜਾ ਐਲਾਨਿਆ ਗਿਆ। ਸਰਦਾਰ ਅਵਤਾਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮੈਂਬਰਸ ਐਲਾਨੇ ਹੈਗੇ ਨੇ, ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਕਿ ਜਦ ਜਿਹੜੇ ਲੋਕ ਫਸੀਲ ਤੇ ਸਾਹਮਣੇ ਖੜੇ ਹੋਏ ਸੀ ਉਹਨਾਂ ਦੇ ਵਿੱਚੋਂ ਮੇਰਾ ਖਿਆਲ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਹੋਣਾਂ ਨੂੰ ਲਿਆ ਗਿਆ, ਬਾਕੀ ਦੇ ਜਿਹੜੇ ਨੇ ਅਜੇ ਸਾਈਡ ਤੇ ਰੱਖੇ ਗਏ ਨੇ। ਕਿਵੇਂ ਤੁਸੀਂ ਦੇਖਦੇ ਹੋ, ਕਾਫੀ ਸੂਝ-ਬੂਝ ਤਰੀਕੇ ਦੇ ਨਾਲ ਇਹ ਕਦਮ ਚੁੱਕੇ ਗਏ ਨੇ ਤੇ ਕਿਹੋ ਜਿਹੀ ਸੰਭਾਵਨਾ ਲੱਗਦੀ ਹੈ ਤੁਹਾਨੂੰ?
ਹਾਂਜੀ, ਸੋ ਉਹਨਾਂ ਨੇ ਬੜਾ ਬੈਲੈਂਸਡ ਆ ਗਿ. ਹਰਪ੍ਰੀਤ ਸਿੰਘ ਉਹਨਾਂ ਨੇ ਸਾਰਾ ਪਹਿਲਾਂ ਕਾਰਜਕਾਰਨੀ ਦੀ ਜਿਹੜੀ 31 ਮੈਂਬਰੀ ਕਾਰਜਕਾਰਨੀ ਦਾ ਐਲਾਨ ਹੋਇਆ ਸੀਗਾ, ਸੋ ਜਿਹਦੇ ਵਿੱਚੋਂ 21 ਮੈਂਬਰ ਚੁਣ ਕੇ ਆਏ ਆ, 10 ਮੈਂਬਰ ਆ ਜਿਹੜੇ ਨਾਮਜ਼ਦ ਕੀਤੇ ਗਏ ਹੈਗੇ। ਸੋ ਉਹਦੇ ਵਿੱਚੋਂ ਪੰਥਕ ਕੁਝ ਪੱਤਰਕਾਰ ਤੇ ਕੁਝ ਵਿਦਵਾਨ ਆ ਜਿਹੜੇ ਉਹ ਵੀ ਲਏ ਗਏ ਹੈਗੇ ਆ। ਹੁਣ ਜਿਹੜੀ ਕੁਝ ਮੀਤ ਪ੍ਰਧਾਨ ਆ, 6 ਜਾਂ 7 ਮੀਤ ਪ੍ਰਧਾਨ ਆ ਜਿਹੜੇ ਉਹ ਚੁਣੇ ਗਏ ਹੈਗੇ ਨੇ। ਸੋ ਸਾਰੀਆਂ ਧਿਰਾਂ ਨੂੰ ਜਿਹੜਾ ਹੈਗਾ ਗਿ. ਹਰਪ੍ਰੀਤ ਸਿੰਘ ਜੀ ਨੇ ਮੀਤ ਪ੍ਰਧਾਨ ਦੇ ਤੌਰ ਤੇ ਜਿਹੜੇ ਵੱਡੇ ਆਗੂ ਸੀ, ਜਿੱਦਾਂ ਮਨਪ੍ਰੀਤ ਸਿੰਘ ਇਆਲੀ ਹੁਣੀ ਆ, ਉਹਨਾਂ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਥਾਂ ਦਿੱਤੀ ਹੈਗੀ ਆ। ਸੋ ਇੱਕ ਸਕੱਤਰ ਜਨਰਲ ਲਾਇਆ ਗਿਆ, ਸੋ ਇਕਬਾਲ ਸਿੰਘ ਜੀ, ਸੋ ਜਿਹੜੇ ਵਡਾਲਾ ਨੇ, ਗੁਰਪ੍ਰਤਾਪ ਸਿੰਘ ਵਡਾਲਾ, ਸੋ ਉਹਨਾਂ ਨੂੰ ਜਿਹੜਾ ਹੈਗਾ ਜਨਰਲ ਸਕੱਤਰ ਜਨਰਲ ਲਾਇਆ ਗਿਆ ਹੈਗਾ। ਸੋ ਉਹਦੇ ਨਾਲ ਹੀ ਜਿਹੜੇ ਹੈਗੇ ਆ ਕੁਝ ਹੋਰ ਜਿਹੜੀਆਂ ਨਿਯੁਕਤੀਆਂ ਨੇ ਵਰਕਿੰਗ ਕਮੇਟੀ ਦੀਆਂ ਉਹ ਹੋਈਆਂ ਨੇ। ਸੋ ਸਾਨੂੰ ਲੱਗਦਾ ਕੁਝ ਪੱਤਰਕਾਰਾਂ ਦੀਆਂ ਮੈਂ ਟਿੱਪਣੀਆਂ ਦੇਖੀਆਂ ਤੇ ਸੁਣੀਆਂ ਨੇ, ਉਹਨਾਂ ਨੇ ਬਿਲਕੁਲ ਇਹ ਕਿਹਾ ਹੈਗਾ ਵੀ ਗਿ. ਹਰਪ੍ਰੀਤ ਸਿੰਘ ਜੀ ਨੇ ਸਾਰੀਆਂ ਧਿਰਾਂ ਨੂੰ ਨੁਮਾਇੰਦਗੀ ਦੇ ਕੇ ਬਹੁਤ ਹੀ ਬੈਲੈਂਸ, ਉਹ ਕਿਸੇ ਇੱਕ ਧੜੇ ਦੀ ਚੌਧਰ ਜਾਂ ਆਪਣੀ ਜਿਹੜੀ ਹੈਗੀ ਆ ਪਕੜ, ਪ੍ਰਕਾਸ਼ ਸਿੰਘ ਬਾਦਲ ਵਾਂਗ ਆਪਣੀ ਪਕੜ ਬਣਾਉਣ ਦਾ ਯਤਨ ਨਹੀਂ ਕਰਿਆ। ਸੋ ਬਾਦਲ ਕਿਆਂ ਤੋਂ ਇਹ ਨਿਖੇੜਾ ਹੈਗਾ ਵੀ ਸਾਰੀਆਂ ਧਿਰਾਂ ਨੂੰ
ਉਹਨਾਂ ਲਈ ਵੀ ਫਿਰ ਅੱਗੇ ਜਾ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੰਕਟ ਪੈਦਾ ਹੋ ਸਕਦਾ ਹੈ ਕਿ ਜੇ ਆਪੋਜੀਸ਼ਨ ਦੇ ਵਿੱਚ ਜਾਂ ਦੂਜੇ ਬੰਨੇ ਜੇ ਇਹ ਵਾਲਾ ਅਕਾਲੀ ਦਲ ਇੱਧਰਲੀ ਲੀਹੇ ਪਿਆ ਹੈ ਤੇ ਉਧਰਲੇ ਬੰਨੇ ਅਜੇ ਉਹੀ ਪੁਰਾਣੀ ਰਵਾਇਤ ਹੀ ਚੱਲ ਰਹੀ ਹੈ?
ਨਹੀਂ, ਮੈਨੂੰ ਲੱਗਦਾ ਵੀ ਉਹਨਾਂ ਵਿੱਚ ਕੋਈ ਬਹੁਤੀ ਤਬਦੀਲੀ ਹੋਣ ਦੀ ਲੋੜ ਨਹੀਂ, ਉਹ ਕਿਉਂਕਿ ਉਹ ਪਰਸਨੈਲਿਟੀ ਓਰੀਐਂਟਡ ਹੈਗਾ ਹਨਾ।
ਹੂੰ
ਸੋ ਪੋਲਿਟਿਕਸ ਦੋ ਤਰ੍ਹਾਂ ਨਾਲ ਹੁੰਦੀ ਹੈ, ਇੱਕ ਪਰਸਨੈਲਿਟੀ ਓਰੀਐਂਟਡ ਆ, ਇੱਕ ਸਿਧਾਂਤ ਓਰੀਐਂਟਡ ਹੈਗੇ।
ਹੂੰ ਹੂੰ ਜੀ। ਹੂੰ ਹੂੰ
ਸਿੱਖਾਂ ਦੀ ਪੋਲਿਟਿਕਸ ਵਿੱਚ ਕਦੇ ਵੀ ਪਰਸਨੈਲਿਟੀ ਓਰੀਐਂਟਡ ਆ ਜਿਹੜਾ ਉਹ ਇਸ ਤਰ੍ਹਾਂ ਨਾ ਹੋਵੇ ਵੀ ਜਿਹੜਾ ਨੈਗੇਟਿਵ ਪਰਸਨੈਲਿਟੀ ਓਰੀਐਂਟਡ ਹੋਵੇ।
ਹੂੰ ਹੂੰ
ਜਿਹੜੀਆਂ ਇੱਕ ਤਰ੍ਹਾਂ ਨਾਲ ਜਿਹੜੀ ਲੀਡਰਸ਼ਿਪ ਦੇ ਕਨਸੈਪਟ ਆ ਨਾ, ਦੋ ਤਰ੍ਹਾਂ ਦੇ ਆਉਂਦੇ ਹੈਗੇ। ਇੱਕ ਹੁੰਦੀਆਂ ਜਿਹੜੀਆਂ ਪਿਓਰ ਨੈਸ਼ਨਲਿਸਟ ਧਿਰਾਂ ਹੁੰਦੀਆਂ ਤੇ ਦੂਸਰੀਆਂ ਹੁੰਦੀਆਂ ਫਾਸ਼ੀਵਾਦੀ ਧਿਰਾਂ ਹਨਾ।
ਜੀ। ਹੂੰ ਹੂੰ
ਜਿਹੜੀਆਂ ਪਿਓਰ ਨੈਸ਼ਨਲਿਸਟ ਧਿਰਾਂ, ਉਹਨਾਂ ਵਿੱਚ ਕ੍ਰਿਸਮੈਟਿਕ ਲੀਡਰ ਹੁੰਦੇ ਨੇ, ਪਰ ਉਹ ਕ੍ਰਿਸਮੈਟਿਕ ਲੀਡਰ ਅਨਡਿਸਪਿਊਟਡ ਨਹੀਂ ਹੁੰਦੇ ਵੀ ਉਹਨਾਂ ਨੂੰ ਚੁਣੌਤੀ ਨਾ ਦਿੱਤੀ ਜਾ ਸਕੇ।
ਹੂੰ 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 ਜੀ ਜੀ।
ਸੋ ਉਹ ਫੋਰ ਫਾਦਰ ਹੁੰਦੇ ਨੇ, ਜਿੱਦਾਂ ਵੀ ਉਹ ਨੀਹਾਂ ਹੁੰਦੀਆਂ, ਜਿੱਦਾਂ ਸਾਡੇ ਬਜ਼ੁਰਗ ਨੇ।
ਹੂੰ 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 ਹੂੰ
ਹੁਣ ਬਜ਼ੁਰਗ ਜਿਵੇਂ ਆਪਣੇ ਪਰਿਵਾਰ ਦਾ ਖਿਆਲ ਰੱਖਦੇ ਆ, ਫੋਰ ਫਾਦਰ ਇਸ ਤਰ੍ਹਾਂ ਹੁੰਦੇ ਨੇ।
ਹੂੰ ਹੂੰ
ਜਿਹੜੀਆਂ ਫਾਸ਼ੀਵਾਦੀ ਮੂਵਮੈਂਟਾਂ, ਉਹਨਾਂ ਵਿੱਚ ਲੀਡਰ ਹੀ ਸਭ ਕੁਝ ਹੁੰਦਾ,
ਮਤਲਬ ਬੰਦਾ ਇੱਕ ਕਬਜ਼ਾ ਕਰਕੇ ਜਾਂ ਪਰਿਵਾਰ ਇੱਕ ਕਬਜ਼ਾ ਕਰਕੇ ਬਹਿ ਜਾਂਦਾ।
ਹਾਂ ਵੀ ਕਬਜ਼ਾ ਕਰ ਲੈਂਦਾ, ਸੋ ਉਹਦਾ ਹੁਕਮ ਹੀ ਕਾਨੂੰਨ ਬਣ ਜਾਂਦਾ।
ਹੂੰ
ਜਿਹੜੀਆਂ ਨੈਸ਼ਨਲਿਸਟ ਧਿਰਾਂ, ਉਹਦੇ ਵਿੱਚ ਲੀਡਰ ਦਾ ਹੁਕਮ ਕਾਨੂੰਨ ਨਹੀਂ ਬਣਦਾ, ਕਿਉਂਕਿ ਲੀਡਰ ਕ੍ਰਿਸਮੈਟਿਕ ਹੁੰਦਾ, ਜਿੱਦਾਂ ਸੰਤ ਜਰਨੈਲ ਸਿੰਘ ਜੀ ਸੀਗੇ, ਉਹ ਪਿਓਰ ਜਿੱਦਾਂ ਇੱਕ ਸਿੱਖ ਨੈਸ਼ਨਲਿਸਟ ਮੂਵਮੈਂਟ ਸੀਗੀ।
ਹੂੰ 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 ਜੀ ਜੀ।
ਸੋ ਸੰਤ ਜਰਨੈਲ ਸਿੰਘ ਜੀ ਸਿੱਖ ਨੈਸ਼ਨਲਿਸਟ ਮੂਵਮੈਂਟ ਦੇ ਫੋਰ ਫਾਦਰ ਨੇ।
ਹੂੰ ਜੀ।
ਉਹਨਾਂ ਨੇ ਕਦੀ ਵੀ ਸੰਗਤ ਦੀ ਮਰਜ਼ੀ ਤੋਂ ਬਿਨਾਂ ਫੈਸਲੇ ਨਹੀਂ ਥੋਪੇ। ਸੋ ਕ੍ਰਿਸਮੈਟਿਕ ਲੀਡਰ ਦਾ ਇਹ ਹੀ ਹੁੰਦਾ ਵੀ ਉਹ ਆਪਣੇ ਫੈਸਲੇ ਥੋਪਦਾ ਨਹੀਂ, ਫਾਸ਼ੀਵਾਦੀ ਲੀਡਰ ਆਪਣੇ ਥੋਪਦਾ ਹੈਗਾ ਹਨਾ, ਵੀ ਜਿਹੜਾ ਵੀ ਉਹ ਵੀ ਹਾਂ ਮੇਰਾ ਹੀ ਹੁਕਮ ਹੈ, ਮੈਂ ਹੀ ਸਰਕਾਰ ਆ, ਮੈਂ ਹੀ ਕਾਨੂੰਨ ਆ, ਮੈਂ ਹੀ ਦੇਸ਼ ਆ, ਜਿੱਦਾਂ ਇੰਡੀਆ is Indira ਬਣਾਤੀ ਸੀ ਨਾ।
ਹੂੰ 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 ਬਿਲਕੁਲ ਬਿਲਕੁਲ। ਹੂੰ ਮੇਰੇ ਬਿਲਕੁਲ। ਹੂੰ ਹੂੰ ਜੀ।
ਸੋ ਇਹ ਫਾਸ਼ੀਵਾਦੀ ਆ।
ਹੂੰ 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 ਮਤਲਬ ਉਹ ਵਾਲਾ ਤਰੀਕਾ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਸੀ ਹੈਗਾ। ਈਵਨ ਕਿ ਜੇ ਕਿਤੇ ਗੱਲ ਡਿਸਪਿਊਟਡ ਵੀ ਹੁੰਦੀ ਸੀ ਤੇ ਉਹ ਥੋੜਾ ਜਿਹਾ ਸਟੈਪ ਬੈਕ ਕਰ ਲੈਂਦੇ ਸੀ।
ਹਾਂ, ਕਰ ਲੈਂਦੇ ਸੀ।
ਹੁਣ ਭਾਵੇਂ ਉਹਨਾਂ ਨੂੰ ਬੜਾ ਖੁਖਾਰੂ ਜਿਹਾ ਕਹਿ ਕੇ ਦਿਖਾਇਆ ਜਾਂਦਾ ਹੋਵੇ, ਬਟ ਉਹ ਇਹ ਚੀਜ਼ਾਂ ਦਾ ਕਾਫੀ ਧਿਆਨ ਰੱਖਦੇ ਸੀ।
ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਜਿਹੜੇ
ਖਾਸ ਕਰਕੇ ਅਕਾਲੀ ਲੀਡਰਸ਼ਿਪ ਨਾਲ ਵੀ ਆਪਾਂ ਦੇਖਿਆ ਕਿ ਉਹ ਜੇ ਮੀਟਿੰਗਾਂ ਕਰਦੇ ਸੀ, ਜਿੱਦਾਂ ਹੁਣ ਵਿੱਚੋਂ ਇਹ ਵੀ ਗੱਲ ਆਉਂਦੀ ਹੈਗੀ ਆ ਨਾ ਕਿ ਉਹ ਅਨੰਦਪੁਰ ਸਾਹਿਬ ਦੇ ਮਤੇ ਤੋਂ ਪਿੱਛੇ ਹਟਣਾ ਚਾਹੁੰਦੇ ਸੀ, ਤੇ ਸੰਤ ਜੀ ਨੇ ਬਕਾਇਦਾ ਇਹ ਗੱਲ ਕਹੀ ਕਿ ਮੈਂ ਤੁਹਾਡੇ ਨਾਲ ਇਹਦੇ ਨਾਲ ਨਹੀਂ ਹੈਗਾ, ਪਰ ਮੈਂ ਤੁਹਾਡਾ ਵਿਰੋਧ ਨਹੀਂ ਕਰਾਂਗਾ ਜੇ ਤੁਹਾਡੀ ਕਿਤੇ ਬਣਦੀ ਹੈਗੀ ਆ।
ਹਾਂਜੀ ਹਾਂ। ਹੂੰ ਹੂੰ ਹਾਂਜੀ, ਸੋ ਇਹੀ ਆ ਵੀ ਜਿਹੜੇ ਸੱਜਣ ਉਹਨਾਂ ਦੇ ਨਾਲ ਰਹੇ ਆ ਨਾ ਹੁਣ ਕਿਉਂਕਿ ਇੱਕ ਤਾਂ ਆਪਾਂ ਬਹੁਤ ਦੇਰ ਆਪਾਂ ਕੁਛ ਜੰਗ ਦੇ ਮਾਹੌਲ 'ਚ ਰਹੇ, ਕੁਛ ਇਹ ਆ, ਹੁਣ ਜਦੋਂ ਹਾਲਾਤ ਠੀਕ ਹੋ ਰਹੇ ਆ, ਆਪਾਂ ਵੱਖ-ਵੱਖ ਲੋਕਾਂ ਨਾਲ ਗੱਲ ਕਰਦੇ ਆ ਜਿਹੜੇ ਸੰਤ ਜੀ ਦੇ ਨਾਲ ਵਿਚਰੇ ਆ, ਜਿਹੜੀਆਂ ਉਹ ਗੱਲਾਂ ਦੱਸਦੇ ਆ ਬੜੇ ਪੋਲਾਈਟਲੀ ਔਰ ਇਮਾਨਦਾਰੀ 'ਚੋਂ।
ਹੂੰ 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 ਜੀ। ਹੂੰ
ਹੁਣ 40 ਸਾਲਾਂ ਤੋਂ ਬਾਅਦ ਉਹ ਕਿਸੇ ਧੜੇਬੰਦਕ ਸਿਸਟਮ 'ਚੋਂ ਨਹੀਂ ਗੱਲ ਕਰ ਰਹੇ, ਹੁਣ ਸੰਤਾਂ ਨੂੰ ਇੱਕ ਪਿਓਰਲੀ ਉਹ ਵਧੀਆ ਢੰਗ ਨਾਲ ਜਿਹੜੇ ਦੇਖ ਰਹੇ ਹੈਗੇ।
ਹੂੰ ਜੀ। ਹੂੰ
ਸੋ ਉਹਦੇ 'ਚ ਜਦੋਂ ਉਹ ਗੱਲਾਂ ਦੱਸਦੇ ਆ, ਬਹੁਤ ਸਾਰੀਆਂ ਨਿੱਜੀ ਗੱਲਾਂ ਉਹਨਾਂ ਨੇ ਜਦੋਂ ਦੱਸੀਆਂ ਤਾਂ ਪਤਾ ਲੱਗਦਾ ਵੀ ਸੰਤ ਜੀ ਵਾਕਈ ਵਿਜ਼ਨਰੀ ਸੀਗੇ ਔਰ ਉਹਨਾਂ ਨੇ ਜਿਹੜੀਆਂ ਰਾਜਨੀਤਿਕ ਅੜਿੱਕੇ ਵੀ ਆਉਂਦੇ ਸੀ ਬੜੇ ਪਿਆਰ ਨਾਲ ਉਹਨਾਂ ਨੂੰ ਉਹ ਪਾਰ ਕਰ ਜਾਂਦੇ ਸੀ।
ਹੂੰ ਜੀ। ਹੂੰ
ਸੋ ਵਾਕਈ ਸੋ ਇਹੀ ਹੈਗਾ ਵੀ ਪ੍ਰਕਾਸ਼ ਸਿੰਘ ਬਾਦਲ ਵਾਲਾ ਤੁਹਾਡਾ ਇਹ ਸੀਗਾ ਵੀ ਸਵਾਲ ਇਹੀ ਸੀਗਾ ਵੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਵਾਲੀ ਧਿਰ ਵੀ ਸਮਝੇਗੀ। ਜੇ ਤਾਂ ਉਹ ਸਿਧਾਂਤ ਆਧਾਰਿਤ ਪਾਰਟੀ ਹੁੰਦੇ ਫਿਰ ਉਹ ਹੁੰਦਾ ਵੀ ਕ੍ਰਿਸਮੈਟਿਕ ਲੀਡਰ ਹੋਵੇ, ਕ੍ਰਿਸਮੈਟਿਕ ਲੀਡਰ ਅਨਡਿਸਪਿਊਟਡ ਨਹੀਂ ਹੁੰਦਾ।
ਹੂੰ ਹੂੰ ਫਿਰ ਤਾਂ 2 ਤਰੀਕ ਨੂੰ ਹੀ ਸਮਝ ਜਾਂਦੇ ਨਾ।
ਹਨਾ, ਹਾਂ, ਵੀ ਉਹ ਆ ਵੀ ਉਹ ਹੈਗਾ ਵੀ ਉਹਦੀ ਮਰਜ਼ੀ ਆਖਰੀ ਹੁਕਮ ਨਹੀਂ ਹੁੰਦਾ, ਉਹਦੇ ਤੇ ਵਿਚਾਰ ਹੁੰਦਾ ਹੈ ਸੰਗਤੀ ਰੂਪ ਵਿੱਚ। ਸੋ ਜਿਹੜਾ ਫੈਸਲਾ ਹੁੰਦਾ ਸੰਗਤੀ ਰੂਪ ਵਿੱਚ, ਉਹ ਪ੍ਰਵੇਲ ਕਰਦਾ। ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਲਗਾਤਾਰ ਆਪਣੀ ਚੌਧਰ ਚਲਾਈ, ਪੰਥਕ ਮੁੱਦਿਆਂ ਨੂੰ ਪਿੱਛੇ ਧੱਕਿਆ, ਹਨਾ, ਦੋਸ਼ੀ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਦਿੱਤੇ, ਉਹਨਾਂ ਦੇ ਕੇਸ ਲੜਨ ਲਈ ਫੰਡ ਇਕੱਠਾ ਕਰਿਆ, ਤੇ ਮਤਲਬ ਇਹ ਬਹੁਤ ਸਾਰਾ ਹਿਊਮਨ ਰਾਈਟਸ ਦੀ ਵਾਇਲੇਸ਼ਨ ਦਾ ਕੋਈ ਵੀ ਜਿਹੜਾ ਹੈਗਾ ਉਹ ਨਹੀਂ ਕਰਵਾਇਆ ਕੇਸ। ਸੋ ਇਹ ਇੱਕ ਤਰ੍ਹਾਂ ਨਾਲ ਉਹਨਾਂ ਨੇ
ਆਉਣ ਵਾਲੇ ਸਮੇਂ 'ਚ ਫਿਰ ਇਹਨਾਂ ਦੀਆਂ ਕਾਰਵਾਈਆਂ ਉਹ ਡਿਸਾਈਡ ਕਰਨਗੀਆਂ ਕਿ ਕਿਹੜੀਆਂ ਲੀਹਾਂ ਤੇ ਹਨ। ਇਹਨੂੰ ਕਿਵੇਂ ਦੇਖਦੇ ਹੋ ਜਾਂ ਕਿੱਧਰ ਨੂੰ ਵਿਸਥਾਰ ਹੋ ਸਕਦਾ?
ਕਿਹਨਾਂ ਦੀਆਂ ਕਾਰਵਾਈਆਂ?
ਪੁਨਰ ਸੁਰਜੀਤ ਅਕਾਲੀ ਦਲ।
ਹਾਂ, ਸੋ ਇਹ ਹਲੇ ਆਪਾਂ ਉਹਨਾਂ ਦੀ ਇੰਨਾ ਅੰਨੀ ਹਮਾਇਤ ਨਾ ਕਰੀਏ। ਆ ਜਿਹੜੇ ਪਹਿਲੇ ਐਕਸ਼ਨ ਆ, ਉਹਨਾਂ ਦੇ ਸਵਾਗਤਯੋਗ ਹੈਗੇ ਆ ਵੀ ਸਾਰਾ ਢਾਂਚਾ ਬਣਾਉਣਾ, ਸਾਰਿਆਂ ਨੂੰ ਵੈਲਿਡ ਬੈਲੈਂਸਡ ਸਿਸਟਮ 'ਚ ਲੈ ਕੇ ਆਉਣਾ, ਆਪਣੀ ਚੌਧਰ ਨਾ ਥੋਪਣੀ। ਠੀਕ ਹੈ, ਰਾਜਨੀਤਿਕ ਪਾਰਟੀਆਂ ਵਿੱਚ ਇੰਟਰ ਪਾਰਟੀ ਗਰੁੱਪ ਬਣ ਜਾਂਦੇ ਹੁੰਦੇ ਆ, ਉਹ ਹਰੇਕ ਪਾਰਟੀ 'ਚ ਹੀ ਹੁੰਦੇ ਹੈਗੇ ਆ, ਬੀਜੇਪੀ 'ਚ ਵੀ ਹੋਣਗੇ, ਕਾਂਗਰਸ ਵਿੱਚ ਵੀ ਹੋਣਗੇ, ਪਰ ਉਹ ਇੰਟਰ ਪਾਰਟੀ ਗਰੁੱਪ ਆ ਜਿਹੜੇ ਇੰਨੇ ਖਤਰਨਾਕ ਨਾ ਹੋਣ ਵੀ ਉਹ ਸਮੁੱਚੇ ਢਾਂਚੇ ਨੂੰ ਖਤਮ ਕਰਨ। ਸੋ ਗਿਆਨੀ ਜੀ ਨੇ ਪਹਿਲਾ ਯਤਨ ਸਕਸੈਸਫੁਲ ਕਰਿਆ ਵੀ ਸਾਰਿਆਂ ਨੂੰ ਨੁਮਾਇੰਦਗੀ ਦਿੱਤੀ ਹੈਗੀ ਆ। ਪੋਲੀਟੀਸ਼ੀਅਨ ਦੀਆਂ ਜਿਹੜੀਆਂ ਹੈਗੇ ਇੱਛਾਵਾਂ ਤਾਂ ਹੁੰਦੀਆਂ, ਬਹੁਤ ਸਾਰੇ ਪੋਲੀਟੀਸ਼ੀਅਨ ਹੋਣਗੇ ਇਹਦੇ ਵਿੱਚ ਵੀ ਮੈਂ ਮੁੱਖ ਮੰਤਰੀ ਬਣ ਜਾਵਾਂ, ਹਨਾ। ਸੋ ਇਹ ਕਲੈਸ਼ ਆਉਂਦੇ ਰਹਿੰਦੇ ਹੈਗੇ ਆ। ਸੋ ਕਿਸੇ ਨੂੰ ਹੁੰਦਾ ਮੈਂ ਗ੍ਰਹਿ ਮੰਤਰੀ ਬਣਾ, ਉਹ ਰਾਜਨੀਤੀ ਦਾ ਇਹ ਚੱਲਣ ਹੈਗਾ। ਸੋ ਜਿਹੜੇ ਰਾਜਨੀਤੀਵਾਨ ਆ, ਉਹ ਕੋਈ ਸਾਧ ਸੰਤ ਜਾਂ ਮਹਾਪੁਰਸ਼ ਨਹੀਂ ਹੁੰਦੇ ਵੀ ਤਿਆਗ ਦੀ ਭਾਵਨਾ ਉਹ ਕਿਸੇ ਹੱਦ ਤੱਕ ਹੀ ਹੁੰਦੀ ਹੈ। ਲਾਲਸਾਵਾਂ ਬਹੁਤ ਹੁੰਦੀਆਂ ਨੇ, ਪਰ ਉਹ ਲਾਲਸਾਵਾਂ ਤੁਹਾਡੇ ਸਿਧਾਂਤ ਤੇ ਭਾਰੂ ਨਾ ਹੋ ਜਾਣ ਤਾਂ ਫਿਰ ਰਾਜਨੀਤੀ ਬੈਲੈਂਸਡ ਰਹਿ ਜਾਂਦੀ ਹੈਗੀ ਆ। ਜੇ ਸਿਧਾਂਤ ਤੇ ਭਾਰੂ ਹੋ ਜਾਣ, ਪ੍ਰਕਾਸ਼ ਸਿੰਘ ਬਾਦਲ ਵਾਲੀ ਰਾਜਨੀਤੀ ਤਾਂ ਹੀ ਲੀਹੋਂ ਲੱਥ ਗਈ ਵੀ ਜਿਹੜੀਆਂ ਲਾਲਸਾਵਾਂ ਨੇ ਉਹ ਸਿਧਾਂਤ ਤੇ ਭਾਰੂ ਹੋ ਗਈਆਂ, ਉਹਦਾ ਸੰਕਟ ਆ ਗਿਆ। ਸੋ ਗਿਆਨੀ ਹਰਪ੍ਰੀਤ ਸਿੰਘ ਵਾਲਾ ਦਲ ਆ ਜਿਹੜਾ, ਜੇ ਸਿਧਾਂਤ ਨੂੰ ਪ੍ਰਮੁੱਖ ਰੱਖ ਕੇ, ਤਾਂ ਹੀ ਮੇਰਾ ਖਿਆਲ ਬੀਬੀ ਸਤਵੰਤ ਕੌਰ ਜੀ ਦੀ ਅਗਵਾਈ ਵਿੱਚੋਂ ਇੱਕ ਪੰਥਕ ਕੌਂਸਲ ਬਣਾਈ ਗਈ ਹੈਗੀ ਆ ਵੀ ਤਾਂ ਕਿ ਸਿਧਾਂਤ ਪ੍ਰਮੁੱਖ ਰਹੇ, ਰਾਜਨੀਤਿਕ ਲਾਲਸਾਵਾਂ ਸੈਕੰਡਰੀ ਰਹਿਣ।
ਜੀ ਬਿਲਕੁਲ ਜੀ, ਉਮੀਦ ਇਹੀ ਕਰਦੇ ਹੈਗੇ ਆ ਕਿ ਇਸੇ ਤਰੀਕੇ ਦੇ ਨਾਲ ਹੀ ਜਿਹੜੀਆਂ ਕਾਰਵਾਈਆਂ ਆਉਣ ਵਾਲੇ ਸਮੇਂ 'ਚ ਹੋਣਗੀਆਂ ਤਾਂ ਹੀ ਜਿਹੜਾ ਹੈ ਅਕਾਲੀ ਦਲ ਦੇ ਪੁਨਰ ਸੁਰਜੀਤ ਹੋਣ ਦਾ ਜਿਹੜਾ ਲਾਭ ਹੈ ਔਰ ਤਾਂ ਹੀ ਫਰਕ ਚੱਲੇਗਾ। ਜੇ ਵੀ ਉਹੀ ਲੀਹਾਂ ਤੇ ਕਿਤੇ ਪੈ ਜਾਂਦੇ ਹਨ ਤੇ ਫਿਰ ਕੋਈ ਬਹੁਤਾ ਜ਼ਿਆਦਾ ਇਹਦਾ ਲਾਭ ਹੋਣ ਵਾਲਾ ਨਹੀਂ ਹੈਗਾ।